ਆਨ ਉਪਾਵ ਨ ਜੀਵਤ ਮੀਨਾ, ਬਿਨ ਜਲ ਮਰਨਾ ਤੇ। ਕਹਿੰਦੇ ਜਿਹੜਾ ਜਿਹੜੀ ਮੱਛੀ ਹੈ ਨਾ, ਮੀਨਾ ਦਾ ਭਾਵ ਦਾ ਮੱਛੀ, ਮੱਛੀ ਪਾਣੀ ਤੋਂ ਬਿਨਾਂ ਰਹਿ ਨਹੀਂ ਸਕਦੇ। ਜੇ ਪਾਣੀ ਤੋਂ ਬਾਹਰ ਕੱਢ ਦਈਏ ਨਾ ਮੱਛੀ ਤੜਫ ਤੜਫ ਕੇ ਮਰ ਜਾਂਦੀ ਹੈ। ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਦੋ ਤਿੰਨ ਉਦਾਹਰਣਾਂ ਦਿੱਤੀਆਂ ਨੇ। ਇੱਕ ਥਾਂ ਤੇ ਗੁਰੂ ਸਾਹਿਬ ਕਹਿੰਦੇ, ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ ਤਉ ਨ ਵਿਸਰਿਓ ਪਾਨੀ। ਕਹਿੰਦੇ ਪਾਣੀ ਨਾਲ ਇੰਨਾ ਪਿਆਰ ਕਰਦੀ ਹੈ ਮੱਛੀ, ਤੇ ਮੱਛੀ ਨੂੰ ਫੜਨ ਵਾਲਿਆਂ ਨੇ ਕਹਿੰਦੇ ਸਮੁੰਦਰ ਚੋਂ ਫੜ ਲਿਆਂਦਾ ਤੇ ਉਹਨਾਂ ਨੇ ਉਹਨੂੰ ਕੱਟਤਾ। ਕੱਟਣ ਤੋਂ ਬਾਅਦ ਉਹਦੇ ਟੋਟੇ ਟੋਟੇ ਕਰਤੇ ਤੇ ਫਿਰ ਪਤੀਲੇ ਦੇ ਵਿੱਚ ਪਾ ਕੇ ਕਹਿੰਦੇ ਰਝਾ ਲਿਆ ਉਹਨਾਂ ਨੇ। ਰਝਾਉਣ ਤੋਂ ਬਾਅਦ ਕਹਿੰਦੇ ਖਾਣ ਜਦੋਂ ਲੱਗੇ, ਦੰਦਾਂ ਦੇ ਥੱਲੇ ਚਬਾ ਚਬਾ ਕੇ ਬਿਲਕੁਲ ਟੋਟੇ ਕਰਤੇ, ਬਿਲਕੁਲ ਟੋਟੇ। ਕਹਿੰਦੇ ਉਸ ਤੋਂ ਬਾਅਦ ਵੀ।